ਮੰਡੀ ਵਿੱਚ ਇਹਨਾਂ ਦਿਨਾਂ ਵਿੱਚ ਧਾਨ ਦਾ ਸੀਜ਼ਨ ਚੱਲਦਾ ਪਿਆ ਤੇ ਧਾਨ ਵੇਚਣ ਦੇ ਬਾਅਦ ਕੁੱਟਲ ਬਚ ਜਾਂਦਾ ਹੈ। ਇਸ ਕੁੱਟਲ ਨੂੰ ਲੈ ਕੇ ਵਿਵਾਦ ਪੈਦਾ ਹੋ ਗਿਆ ਹੈ। ਮੰਡੀ ਵਿੱਚ ਕੰਮ ਕਰਨ ਵਾਲੇ ਮਜ਼ਦੂਰਾਂ ਦਾ ਕਹਿਣਾ ਹੈ ਕਿ ਇਹ ਕੁੱਟਲ ਉਹ ਚੱਕਣਗੇ, ਜਦੋਂ ਕਿ ਕੁਝ ਲੋਕ ਧੱਕੇ ਨਾਲ ਇਹ ਕੁੱਟਲ ਚੱਕਦੇ ਪਏ ਨੇ। ਦੂਸਰੇ ਪਾਸੇ ਸੰਬੰਧਿਤ ਵਿਅਕਤੀ ਦਾ ਕਹਿਣਾ ਹੈ ਕਿ ਉਹ ਤਾਂ ਸਿਰਫ ਟਰਾਂਸਪੋਰਟ ਦਾ ਕੰਮ ਕਰਦਾ ਹੈ ਅਤੇ ਇਹ ਕੁੱਟਲ ਟਰਾਂਸਪੋਰਟ ਦੇ ਰੂਪ ਵਿੱਚ ਉਹ ਚੱਕ ਰਿਹਾ ਹੈ, ਉਹਦਾ ਕੋਈ ਹਿੱਸਾ ਪੱਤਾ ਨਹੀਂ ਪੱਤੀ ਨਹੀਂ ਹੈਗਾ।
ਹਰੇਕ
ਪੂਰਾ ਮਸਲਾ ਕੀ ਹੈ, ਆਓ ਜਾਣਦੇ ਹਾਂ।
ਮਾਨ ਜੀ ਨੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੰਡੀ ਦਾ ਕੋਈ ਕੂੜਾ ਕਰਕਟ ਦਾ ਕੋਈ ਠੇਕਾ ਨਹੀਂ ਹੋਵੇਗਾ ਤੇ ਜਿਹੜੇ ਉੱਥੋਂ ਦੇ ਗਰੀਬ ਲੋਕ ਹੈ, ਕੰਮ ਕਰਨ ਵਾਲੇ ਜਾਂ ਗਰੀਬ ਨੌਜਵਾਨ ਸਾਥੀ ਨੇ ਜਿੰਨੇ ਬੇ ਜਿਹੜੇ ਬੇਰੁਜ਼ਗਾਰ ਨੇ, ਉਹ ਇਸ ਕੂੜੇ ਨੂੰ ਉਠਾ ਕੇ ਤੇ ਆਪਦਾ ਜਿੱਥੇ ਮਰਜ਼ੀ ਲੈ ਜਾਣ, ਚਾਹੇ ਵੇਚਣ, ਚਾਹੇ ਜੋ ਮਰਜ਼ੀ ਕਰਨ। ਅੱਜ Fazilka ਦੇ ਵਿੱਚ ਇਹ ਬਹੁਤ ਤਗੜਾ ਧੱਕਾ ਹੋ ਰਿਹਾ ਹੈ, ਜਿਹਦੇ ਵਿੱਚ ਜਿਹੜੇ ਸਰਮਾਏਦਾਰ ਲੋਕ ਨੇ ਉਹ ਗਰੀਬਾਂ ਦਾ ਹੱਕ ਇੱਥੇ ਖਾ ਰਹੇ ਨੇ। ਹੁਣ Fazilka ਦੇ ਵਿੱਚ ਅਸੀਂ ਇਹ ਹੱਕ ਕਿਸੇ ਨੂੰ ਖਾਣ ਨਹੀਂ ਦੇਵਾਂਗੇ। ਇਹ ਗਰੀਬਾਂ ਦਾ ਹੱਕ ਹੈ ਤੇ ਗਰੀਬ ਹੀ ਇਸ ਨੂੰ ਖਾਣਗੇ, ਚਾਹੇ ਉਹ ਮੰਡੀ ਦੇ ਵਿੱਚ ਕੰਮ ਕਰ ਰਹੇ ਨੇ, ਚਾਹੇ ਉਹ ਮੰਡੀ ਦੇ ਵਿੱਚ ਕੋਈ ਰੇਹੜੀ ਰੋਡ ਚ- ਚਲਾ ਰਹੇ ਨੇ, ਚਾਹੇ ਉਹ ਕੁਝ ਵੀ ਮੰਡੀ ਘੁੰਮ ਕੇ ਸਾਫ਼ ਸਫਾਈ ਕਰ ਰਹੇ ਨੇ। ਇਹ ਹੱਕ ਉਹਨਾਂ ਦਾ ਹੈ ਤੇ ਇਹ ਹੱਕ ਸਰਮਾਏਦਾਰ ਲੋਕ ਖਾ ਰਹੇ ਨੇ, ਅਸੀਂ ਨਹੀਂ ਖਾਣ ਦਿਆਂਗੇ।
ਕੀ ਕੀ ਹੋ ਕੀ ਰਿਹਾ ਮੰਡੀ 'ਚ?
ਘਟਨਾ ਇਹ ਆ, ਤੁਹਾਨੂੰ ਮੈਂ ਫਿਰ ਦੱਸਣਾ ਵੀ ਜਿਹੜੇ ਸਾਡੇ ਪੰਜਾਬ ਦੇ ਸੀਐਮ ਨੇ ਭਗਵੰਤ ਮਾਨ ਜੀ, ਉਹਨਾਂ ਨੇ ਕਿਹਾ ਸੀ ਇਹ ਗਰੀਬਾਂ ਦਾ ਹੱਕ ਹੈ ਤੇ ਗਰੀਬ ਇਹਨੂੰ ਰੱਖਣਗੇ।
ਹਾਂਜੀ,
ਉਹਨਾਂ ਨੇ ਪੰਜਾਬ ਦੇ ਪੂਰੇ ਪੰਜਾਬ 'ਚ ਠੇਕਾ ਕੈਂਸਲ ਕਰਤਾ।
ਕਿਸ ਚੀਜ਼ ਦਾ ਠੇਕਾ ਸੀਗਾ?
ਇਹ ਕੁੱਟਲ ਜਿਹੜਾ ਕੂੜਾ ਕਰਕਟ ਹੈ, ਜਿਹੜਾ
ਜਿਹੜਾ ਜਿਹੜਾ ਝੋਨੇ ਦੇ ਬਾਅਦ ਬਚਦਾ ਹੈਗਾ?
ਬਚਦਾ ਕੂੜਾ ਕਰਕਟ, ਉਹਦਾ ਉਹ ਕੂੜਾ ਕਰਕਟ ਪਿਛਲੇ ਸਾਲ ਅਸੀਂ ਸਾਰੇ ਗਰੀਬਾਂ ਨੇ ਚੁੱਕਿਆ ਸੀ, ਹੁਣ ਵੀ ਧੱਕਾ ਹੋ ਰਿਹਾ ਜੀ।
ਉਹ ਚੱਕ ਰਿਹਾ ਕੋਈ ਬਾਹਰ ਦਾ ਬੰਦਾ ਚੱਕਦਾ ਪਿਆ?
ਸਰਮਾਏ ਬਾਹਰ ਦਾ ਬੰਦਾ ਨਹੀਂ, ਸ਼ਹਿਰ ਦਾ ਹੀ ਬੰਦਾ ਚੱਕ ਰਿਹਾ। ਇੱਕ ਆਰ ਇੱਕ ਆੜ੍ਹਤੀਆ ਹੈ ਕਾਲੀ ਚਲਾਣੇ ਨਾਮ ਦਾ, ਉਹ ਚੱਕ ਰਹੇ ਨੇ। ਉਹ ਕਿਸੇ ਨੂੰ ਵੜਨ ਨਹੀਂ ਦੇ ਰਹੇ। ਉਹ ਧਮਕੀ ਦੇ ਦਿੰਦੇ ਨੇ ਕਿ ਸਮਨਾ ਸਾਹਿਬ ਦਾ ਕੰਮ ਹੈਗਾ, ਸਮਨਾ ਜੀ ਦਾ ਕੰਮ ਹੈ। ਐਮਐਲਏ ਸਾਹਿਬ ਕੋਲ ਜਾਂਦੇ ਤਾਂ ਐਮਐਲਏ ਸਾਹਿਬ ਕਹਿ ਰਹੇ ਵੀ ਮੇਰਾ ਕੋਈ ਉਹ ਰੋਲ ਨਹੀਂਗਾ, ਤੁਸੀਂ ਚੱਕੋ। ਉਹ ਫੇਰ ਉਹ ਧੱਕਾ ਕਰ ਰਹੇ ਨੇ ਤੇ ਉਹ ਧੱਕਾ ਕਰਨ ਤੋਂ ਬਾਅਦ ਅਸੀਂ ਧੱਕਾ ਨਹੀਂ ਹੋਣ ਦੇਣਾ। ਸਵੇਰੇ ਅਗਰ ਕੋਈ ਇਹਦੇ ਵਿੱਚ ਇੰਟਰਫੇਅਰ ਕਰੇਗਾ, ਪ੍ਰਸ਼ਾਸਨ ਇੰਟਰਫੇਅਰ ਕਰੇਗਾ ਜਾਂ ਕੋਈ ਰਾਜਨੀਤਿਕ ਲੋਕ ਇੰਟਰਫੇਅਰ ਕਰੇਗਾ, ਅਸੀਂ ਪੂਰੇ Fazilka ਦੇ ਨੌਜਵਾਨ ਪੂਰੇ ਬਾਜ਼ਾਰ ਚੋਂ ਉਹਦੀ ਨਿੰਦਾ ਕਰਾਂਗੇ, ਰੌਂਡ ਕੱਢਾਂਗੇ ਤੇ ਡੀਸੀ ਸਾਹਿਬ ਦੇ ਅੱਗੇ ਅਸ- ਹਾਂਜੀ,
ਮਾਰਕੀਟ ਕਮੇਟੀ ਦਾ ਕੀ ਕਹਿਣਾ ਜੀ? ਮਾਰਕੀਟ ਕਮੇਟੀ ਅਧਿਕਾਰੀਆਂ ਦਾ ਕੀ ਕਹਿਣਾ ਹੈ?
ਮਾਰਕੀਟ ਅਧਿਕਾਰੀਆਂ ਦਾ ਕੋਈ ਰੋਲ ਨਹੀਂ ਉਹਦੇ 'ਚ, ਕੋਈ ਉਹਦੇ 'ਚ ਰੋਲ ਨਹੀਂ। ਅਗਰ ਕੋਈ ਗਰੀਬ ਬੰਦਾ ਚੱਕਦਾ।
ਜੀ ਚਲਾਣਾ ਜੀ, ਅਹ ਮੰਡੀ ਦੇ ਵਿੱਚ ਕੁੱਟਲ ਦਾ ਠੇਕਾ ਤੁਹਾਡੇ ਕੋਲ ਹੈ ਜੀ?
ਨਹੀਂ ਜੀ ਨਹੀਂ, ਠੇਕਾ ਹੈ ਹੀ ਨਹੀਂ।
ਅੱਛਾ ਜੀ, ਉਹ ਕਿਹਾ ਜਾ ਰਿਹਾ ਵੀ ਜਿਹੜਾ ਕਿ ਇਹ ਠੇਕੇਦਾਰੀ ਦੇ ਤੌਰ ਤੇ ਕੁ- ਜਿਹੜਾ ਕੁੱਟਲ ਚੱਕਿਆ ਜਾ ਰਿਹਾ ਹੈ।
ਨਹੀਂ ਜੀ ਨਹੀਂ, ਸਾਡੇ ਕੋਲ ਤਾਂ ਜਿਹੜਾ ਬੰਦਾ ਆਂਦਾ, ਅਸੀਂ ਕਿਰਾਏ ਦਾ ਕੰਮ ਕਰ ਰਹੇ ਹਾਂ। ਸਾਡੇ ਕੋਲ ਟਰਾਂਸਪੋਰਟ ਆਪਦੀ ਹੈਗੀ ਏ, ਟਰੈਕਟਰ ਟਰਾਲੀਆਂ ਆਪਦੀਆਂ ਹੈਗੀਆਂ ਨੇ।
ਹਾਂਜੀ।
ਸਾਡੇ ਕੋਲ ਜਿਹੜਾ ਆਉਂਦਾ, ਅਸੀਂ ਕਿਰਾਏ ਤੇ ਉਹਨਾਂ ਦਾ ਢੋ ਦਿੰਦੇ ਹਾਂ। ਸਾਡਾ ਹੋਰ ਕੋਈ ਲੈਣ ਦੇਣ ਨਹੀਂ।
ਮੰਡੀ ਚੋਂ ਕੁੱਟਲ ਚੱਕਣ ਦੇ ਅ, ਕੋਈ ਤੁਸੀਂ ਧੱਕਾ ਕਰਦੇ ਹੋ ਜਾਂ ਲੇਬਰ ਨੂੰ ਨਹੀਂ ਦਿੰਦੇ ਜਾਂ ਇਸ ਤਰ੍ਹਾਂ ਦਾ ਕੋਈ ਮੈਟਰ ਹੈਗਾ?
ਨਾ ਜੀ ਨਾ, ਸਾਡਾ ਕੋਈ ਮਤਲਬ ਨਹੀਂ ਜੀ। ਸਾਨੂੰ ਤਾਂ ਜਿਹੜਾ ਸਾਡੇ ਕੋਲ ਆਉਂਦਾ, ਅਸੀਂ ਕਿਰਾਏ ਤੇ ਭਰ ਕੇ ਉਹਨਾਂ ਦਾ ਰੱਟ ਆਣੇ ਆ ਜੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਚਾਹੇ ਕੋਈ ਮਜ਼ਦੂਰ ਚੁਕਾਉਂਦੇ ਤਾਂ ਵੀ ਚੱਕ ਲੈਂਦੇ ਹੋ ਜੀ?
ਹਾਂ ਹਾਂ, ਮਜ਼ਦੂਰ ਹੀ ਚੁਕਾਉਂਦੇ ਪਏ ਨੇ ਤਕਰੀਬਨ ਜੀ।
ਜੀ।
ਹਾਂਜੀ।
ਤੇ ਫਿਰ ਤੁਹਾਡਾ ਨਾਮ ਕਿਉਂ ਲਿੱਤਾ ਜਾ ਰਿਹਾ ਹੈ?
ਦੇਖੋ ਜੀ, ਹੁਣ ਮੇਰੇ ਕੋਲ ਟਰਾਂਸਪੋਰਟ ਹੈਗੀ, ਮੇਰੇ ਟਰਾਲੀਆਂ ਤਾਂ ਮੇਰੀਆਂ ਹੀ ਭਰੀਂਦੀਆਂ ਨੇ ਪਈਆਂ ਨੇ ਨਾ।
ਠੀਕ ਹੈ ਜੀ। ਖਰੀਦਦੇ ਪਏ ਹੋ ਤੁਸੀਂ ਵੈਸੇ ਕਿਸਾਨਾਂ?
ਹਾਂ ਹਾਂ, ਨਾ ਨਾ, ਅਸੀਂ ਤਾਂ ਜਿਹੜਾ ਕਹਿੰਦਾ ਕਿਰਾਏ ਤੇ ਸੱਟ ਆਈਦਾ ਜੀ।
ਹਾਂਜੀ। ਅੱਛਾ ਜੀ, ਖਰੀਦਦੇ ਨਹੀਂ ਪਏ ਕਿਸੇ ਕੋਲੋਂ?
ਹਾਂ, ਨਾ ਨਾ,
ਮਤਲਬ ਕੋਈ ਇੱਕ ਮਾਲਕ ਨਹੀਂ, ਜਿਹੜਾ ਆ ਕੇ ਕਹਿੰਦਾ ਹੈ, ਜਿਹੜਾ ਕਹਿੰਦਾ ਸਾਡਾ ਮਾਲ ਹੈ, ਤੁਸੀਂ ਚੱਕ ਲੈਂਦੇ ਹੋ।
ਜਿਹੜਾ ਕਹਿੰਦਾ ਆ ਕੇ ਅਸੀਂ ਕਿਰਾਏ ਤੇ ਭਰ ਲੈਂਦੇ ਆ ਜੀ, ਬਸ ਅਸੀਂ ਕਿਰਾਇਆ ਲੈ ਲੈਂਦੇ ਆ, ਅਗਲੇ ਦੇ ਮਾਲ ਲਾ ਜਾਣੇ ਆ।
ਅਗਲੇ ਦੇ ਸਿੱਧੇ ਨੇ।
ਹਾਂ।
ਠੀਕ ਹੈ ਸਰ, thank you.